ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਹੀ ਪਰਮ ਸਤਿਕਾਰਯੋਗ ਪਿੰਡ ਕੱਤਪਾਲੋਂ ਦੇ ਵਸਨੀਕ, ਜਿਨ੍ਹਾਂ ਨੇ ਅੱਜ ਪਹਿਲੀ ਵਾਰ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਆ ਤੇ ਇਹਦੇ ਵਿੱਚ ਸਾਰਿਆਂ ਭਾਈਚਾਰਿਆਂ ਨੂੰ ਨੁਮਾਇੰਦਗੀ ਦਿੱਤੀ ਗਈ ਆ ਔਰ ਸਾਡਾ ਇੱਕ ਪਿੰਡ ਦਾ ਜਿਹੜਾ ਆ ਏਕਾ ਜਿਹੜਾ ਆ, ਉਹ ਆਸ-ਪਾਸ ਦੇ ਪਿੰਡਾਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਵੀ ਇਹ ਜਿਹੜਾ ਆ, ਇਹ ਏਕੇ ਦੀ ਇੱਕ ਮਿਸਾਲ ਜਿਹੜੀ ਆ ਉਹ ਪੈਦਾ ਹੋਣ ਜਾ ਰਹੀ ਆ। ਇਹ ਸਾਰੇ ਪਿੰਡ ਵਾਸੀਆਂ ਨੇ, ਸਾਰੇ ਪਤਵੰਤੇ ਸੱਜਣਾ ਨੇ ਤੇ ਜਿਹੜਾ ਸ- ਪਹਿਲਾਂ ਸਰਪੰਚ ਦੀ ਜਿਹੜੀ ਚੋਣ ਕੀਤੀ ਆ, ਉਹ ਪਰਮਜੀਤ ਕੌਰ ਗਰੇਵਾਲ ਵਾਈਫ ਆਫ ਜਸਵੰਤ ਸਿੰਘ, ਇਹ ਸਰਪੰਚੀ ਦੀ ਚੋਣ ਜਿਹੜੀ ਆ ਉਹ ਚੁਣੇ ਗਏ ਹਨ। ਤੇ ਦੂਜਾ ਜਿਹੜਾ ਮੈਂਬਰ ਪੰਚਾਇਤ ਆ, ਇਹ ਪਰਮਜੀਤ ਕੌਰ ਵਾਈਫ ਆਫ ਸੁਰਿੰਦਰਪਾਲ ਲਾਡੀ ਜਿਹੜੀ ਆ, ਇਹ ਇਹ ਇੱਕ ਨੰਬਰ ਵਾਰਡ ਦੇ ਵਿੱਚੋਂ, ਠੀਕ ਨਹੀਂ? ਤੇ ਦੋ ਨੰਬਰ ਵਾਰਡ ਦੇ ਵਿੱਚੋਂ ਕਮਲਾ ਦੇਵੀ ਵਾਈਫ ਆਫ ਜਸਵੀਰਪਾਲ ਜਿੰਦਰ, ਦੋ ਨੰਬਰ ਦੇ ਵਿੱਚੋਂ ਕਮਲਾ ਦੇਵੀ ਚੁਣੀ ਗਈ ਆ। ਤੇ ਤਿੰਨ ਵਾਰਡ ਦੇ ਵਿੱਚੋਂ ਜਸਵੀਰ ਕੌਰ ਵਾਈਫ ਆਫ ਜਗਤਾਰ ਰਾਮ, ਇਹ ਤਿੰਨ ਨੰਬਰ ਵਾਰਡ ਚੋਂ ਆ। ਤੇ ਚਾਰ ਨੰਬਰ ਵਾਰਡ ਦੇ ਵਿੱਚੋਂ ਅਮਰਜੀਤ ਪਿ- ਪਿਆਰਾ ਪਿਆਰਾ ਰਾਮ, ਹਾਂ, ਇਹ ਇਹਦਾ- ਇਹ ਚੁਣੀ ਗਈ ਆ। ਤੇ ਪੰਜ ਨੰਬਰ ਵਾਰਡ ਦੇ ਵਿੱਚੋਂ ਪਰਸ਼ੋਤਮ ਜੀ, ਇਹ ਚੁਣੇ ਗਏ ਪੰਜ ਨੰਬਰ ਵਾਰਡ ਤੋਂ, ਹਾਂ, ਸਨ ਆਫ ਜੋਗਿੰਦਰ ਰਾਮ ਹੈ ਕਿ ਨਹੀਂ? ਤੇ ਛੇ ਨੰਬਰ ਵਾਰਡ ਦੇ ਵਿੱਚੋਂ ਗੁਰਮੇਲ ਸਿੰਘ ਸਨ ਆਫ ਚੰਨਣ ਸਿੰਘ ਤੇ ਸੱਤ ਨੰਬਰ ਵਾਰਡ ਦੇ ਵਿੱਚੋਂ ਸੰਤੋਖ ਸਿੰਘ ਸਨ ਆਫ ਗੁਲਜ਼ਾਰ ਸਿੰਘ। ਇਹ ਇਦਾਂ ਕਰਕੇ ਸਾਰੀ ਪੰਚਾਇਤ ਚੁਣੀ ਗਈ ਆ। ਤੇ ਬਾਕੀ ਤੁਸੀਂ ਸਾਰਿਆਂ ਨੇ ਜੇ ਸਹਿਮਤ ਹੈ ਤਾਂ ਇੱਕ ਵਾਰੀ ਹੱਥ ਖੜੇ ਕਰਕੇ ਜਿਹੜਾ ਆਪਣੀ ਸਹਿਮਤੀ ਦੇ ਦਿਓ, ਜੇ ਕੋਈ ਗੱਲਬਾਤ। ਸਹਿਮਤ ਸਹਿਮਤ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।